ਆਪਾਂ ਨਹੀਂ ਦਾਖਲ ਕਰਨਾ ਆਪਾਂ ਆਪਣਾ ਪੰਨਾ ਨਹੀਂ ਖਾਣ ਚੰਨੀ ਆ ਕੋਈ ਨਹੀਂ ਮਮੇਂ ਵੀ ਦਾਖਲ ਕਰਨਾ ਕਿਤੇ ਨਹੀਂ ਮਹਾਰਾਜ ਨੇ ਚਾਰ ਚਾਰ ਵਾਰਿਆ ਤੂੰ ਇੱਕ ਵਾਰ ਨਹੀਂ ਵੇਖੀ ਹੋ ਜੂ ਨਹੀਂ ਮੈਂ ਕੁਛ ਨਹੀਂ ਸਹੀ ਗੱਲ ਮੈਂ ਮਮੇਂ ਤੋਂ ਕਹਿ ਪਾ ਕਿ ਤੂੰ ਮੈਂ ਕਰਨਾ ਖੜੀ ਨਹੀਂ ਕੋਈ ਮੈਂ ਤੇਰੇ ਅੰਦਰ ਕੁਛ ਵੀ ਦੇਖਣਾ ਕਿ ਮੈਂ ਚੱਲ ਕਿ ਮੰਨਿਆ ਮਮੀ ਗਲਤੀ ਹੋ ਗਈ ਚਲ ਹਣਾ ਮੈਂ ਕਦੇ ਚਾਹੁੰਦਾ ਨਹੀਂ ਸੀ ਤੇਰਾ ਸਿਰ ਝੁਕ ਜੇ ਮੰਨਿਆ ਗਲਤੀ ਹੋ ਗਈ ਮਾਫੀਆਂ ਮੈਂ ਮੰਗ ਲੀਆਂ ਮਹਾਰਾਜ ਅੱਗੇ ਸੰਗਤ ਅੱਗੇ ਨਾ ਤੂੰ ਮੰਗਦੀਆਂ ਹੁਣ ਕਰਨਾ ਕੀ ਆ ਮੈਨੂੰ ਕੋਈ ਡਰ ਪੈ ਤਾਂ ਦੇਖ ਮਮੀ ਤੈਨੂੰ ਭਾ ਨਿੱਕੇ ਹੁੰਦੇ ਤੇ ਗੁਰੂ ਘਰ ਰਿਆ ਨਾ ਮਹਾਰਾਜ ਦੀ ਸੰਤਿਆ ਲਈਆ ਪੂਰਾ ਗੁਰੂ ਗ੍ਰੰਥ ਸਾਹਿਬ ਦੀ ਸੰਤਿਆ ਲਈਆ 3 ਸਾਲ ਸੇਵਾ ਕਰਦਾ ਰਿਆ ساری ਜ਼ਿੰਦਗੀ ਜਦ ਤੱਕ ਕੈਨੇਡਾ ਆਇਆ ਇੱਕ ਪੈਸਾ ਮੈਂ ਜਾਂ ਤੁਹਾਨੂੰ ਭੇਜਿਆ ਵੀ ਆ ਲਾ ਲਿਓ ਜਾਂ ਲੋਕਾਂ ਤੇ ਹੀ ਲਾਇਆ ਤੈਨੂੰ ਇਹ ਵੀ ਚੇਤਾ ਹੋਊਗਾ ਕਿ ਨਾ ਤੇਰੀ ਗਲ ਚੋਂ ਲਾ ਕੇ ਕੰਨਾਂ ਚੋਂ ਲਾ ਕੇ ਵੀ ਕੁੜੀ ਦੇ ਪਾਈਆਂ ਨੇ ਪਾ ਨਾ ਸਭ ਸਾਰੀ ਸਾਹੀ ਹੋ ਗਈਆਂ ਫਿਰ ਬਹੁਤ ਤੇ ਨਾ ਖਹਿ ਚਾਤੇ ਬਣ ਕੇ ਕੱਟ ਤੇਰੇ ਮੇਰੇ ਘਰ ਆਈਆਂ ਕੁਝ ਤੇ ਨਹੀਂ ਮੱਜਾ ਕਰ ਪਰ ਮਮੀ ਮੰਨਿਆ ਵੀ ਚਲੋ ਗਲਤੀ ਹੋ ਗਈ ਇਹਦੀ ਸਜ਼ਾ ਮੈਨੂੰ ਅਕਾਲ ਤੱਕ ਸਭ ਦੇ ਦੇਵੇ ਹਨਾ ਵੀ ਭਾਈ ਮਨਪ੍ਰੀਤ ਵੀ ਤੇਰੀ ਆ ਸਜ਼ਾ ਨਾ ਮੈਂ ਸਿਰ ਮੱਥੇ ਲਾਉਂਗਾ ਮੈਂ ਲੀਕਾਂ ਘੜ ਦੂੰ ਇੱਥੇ ਲੱਖ ਵਾਰ ਮਾਫੀ ਮੰਗ ਲੈਂਦਾ ਜਿਹੜੇ ਵੀ ਚਾਹੁੰਦੇ ਨੇ ਹਨਾ ਪਰ ਇਹ ਥੋੜਨਾ ਮੈਂ ਵੀ ਸਿੱਖ ਆ ਸਾਡੇ ਸਿੱਖ ਇਤਿਹਾਸ ਚ ਕਿੱਥੇ ਲਿਖਿਆ ਹੋਇਆ ਵੀ ਸਿੱਖ ਗੁਰੂ ਦੇ ਸਿੱਖ ਤੋਂ ਸਿੱਖ ਬਾਰ ਬਾਰਲੀ ਕਾਂਕੜ ਵਾਉਣ ਤੇ ਪੈਰੀ ਹੱਥ ਲਵਾਉਣ ਤੇ ਚਕਾਉਣ ਬੂ ਡਾਉਣ ਕਰਨ ਮੇਰੇ ਟੱਬਰ ਨੂੰ ਬਿਲਕੁਲ ਜਿਹੜਾ ਆਪਣੇ ਘਰ ਆ ਕੇ ਗਿਆ ਮੰਮੀ ਥੋਡੀਆਂ ਵੀੜੀਆਂ ਬਣਾ ਕੇ ਘਰ ਟਾ ਦੂੰਗਾ ਉਹਨੂੰ ਐ ਕਹਦੇ ਹੋ ਇੱਕ ਵਾਰ ਚੰਗੀ ਤਰ੍ਹਾਂ ਵੀ ਭਾਈ ਤੂੰ ਕਿਦਣ ਮਾਫੀ ਮੰਗਣੀ ਆਂ ਇਹ ਦੱਸ ਦੇ ਅਸੀਂ ਤਾਂ ਲੱਖ ਵਾਰ ਮੰਗ ਰਹੇ ਹਾਂ ਮਹਾਰਾਜ ਅੱਗੇ ਹੈ ਨਾ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਮੰਨ ਕੇ ਕਿੰਪ ਕਰਦੇ ਸੋਚਦਾ ਕਿਸ ਨਾਲ ਕੋਈ ਕੋਈ ਹਾਂ ਪਰ ਇੱਕ ਗੱਲ ਆ ਮੰਮੀ ਮੈਂ ਥੋੜਾ ਟਾਈਮ ਹਜੇ ਇੰਡੀਆ ਨਹੀਂ ਆਉਂਗਾ ਤੈਨੂੰ ਪਤਾ ਮੇਰੀ ਸੇਫਟੀ ਦੀ ਮੈਂ ਕਿਸੇ ਨੂੰ ਨਹੀਂ ਕਰਨਾ ਹੈਗਾ ਹਜੇ ਮੰਮੀ ਹਨਾ ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਸੀ ਕਿਉਂਕਿ ਮੈਂ ਵੀਡੀਓ ਦੇਖੀ ਆ ਵੀ ਆਹ ਕੁਝ ਹੋਇਆ ਵੀ ਦੱਸ ਤੁਹਾਨੂੰ ਲੋਕੀ ਐ ਚੱਕੀ ਫਰੀ ਜਾ ਰਹੇ ਆ ਹੁਣ ਪੰਜਾਬ ਕਿੱਥੇ ਆ ਹੁਣ ਪੰਜਾਬ ਕਿੱਥੇ ਆ ਮੈਂ ਤਾਂ ਮੇਜਰ ਦੀ ਕੁੜੀ ਲਈ ਵੀ ਖੜ ਗਿਆ ਸੀ ਸਾਰੇ ਪੰਜਾਬ ਲਈ ਖੜਿਆ ਹਮੇਸ਼ਾ ਹੁਣ ਪੰਜਾਬ ਕਿੱਥੇ ਆ ਮੇਰੀ ਸਪੋਰਟ ਚ ਕਿਉਂ ਨਹੀਂ ਆ ਰਿਹਾ ਬਈ ਕੋਈ ਨਾ ਮੈਂ ਬਸ ਫਿਰ ਮਮੀ ਤੈਨੂੰ ਪਤਾ ਤਾਂ ਹੈਗਾ ਜਦੋਂ ਮੰਗਿਆ ਤੂੰ ਸਹਬਜ਼ਾਦਿਆਂ ਤੋਂ ਖਾਮ ਸਿਰ ਤੇ ਸਹਬਜ਼ਾਦਿਆਂ ਦਾ ਹੱਥਾਂ ਮੈਂ ਨਹੀਂ ਡਰਦਾ ਸਿਰ ਝੁਕੂਗਾ ਮਹਾਰਾਜ ਅੱਗੇ ਝੁਕੂਗਾ ਅਕਾਲ ਤੱਕ ਸਾਹ ਅੱਗੇ ਝੁਕੂ ਫਤਿਹਗੜ ਸਾਹਿਬ ਅੱਗੇ ਝੁਕੂ ਉਦੋਂ ਬਿਨਾ ਸਿਰ ਨਹੀਂ ਝੁਕਾਉਂਗਾ ਚਾਹੇ ਗਰਦਨ ਲੈ ਜੇ ਮੇਰੀ ਬਸ ਆਹ ਮੇਰੀ ਕਾਲ ਤੈਨੂੰ ਲਾਸਟ ਟਾਈਮ ਫੇਰ ਕਰੂੰ ਤੈਨੂੰ ਕਿਸ ਦਿਨੇ ਠੀਕ ਆ ਕੋਈ ਨਾ ਸਮਝ ਮੈਂ ਫੋਨ ਕਰਾਂਗਾ ਹਾਂ ਜੀ ਆਪਾਂ ਕਰਾਂਗੇ ਮੈਂ ਕਰ ਲੰਨਾ ਕੋਈ ਨਹੀਂ ਜੀ ਕਰ ਲੰਨਾ ਤੁਸੀਂ ਮੇਰੀ ਗੱਲ ਸੁਣਾ ਪਹਿਲਾਂ ਬੀਬੀ ਨੂੰ ਫੋਨ ਕਰਕੇ ਕਹਿ ਦੋ ਵੀ ਠੀਕ ਠਾਕ ਆ ਸਾਰਾ ਕੁਝ ਮਹਾਰਾਜਾਂ ਦੇ ਸੰਗ ਨਹੀਂ ਕੋਈ ਨਹੀਂ